ਓ ਬਾਬਾ ਜੀ ਰਹਿਣ ਦੇ, ਓ ਬਾਬਾ ਰਹਿਣ ਦੇ।
ਇਸ ਵੇਲੇ ਦੀ ਵੱਡੀ ਖਬਰ ਆ ਜਿਹੜੀ ਉਹ ਲੁਧਿਆਣਾ ਤੋਂ ਸਾਹਮਣੇ ਆ ਰਹੀ। ਦੱਸਦੀ ਕਿ ਲੁਧਿਆਣਾ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਸ਼ਿਵ ਸੈਨਾ ਆਗੂ ਸੰਦੀਪ ਗੋਰਾ ਥਾਪਰ ਦੇ ਉੱਤੇ ਕਿਰਪਾਨਾਂ ਦੇ ਨਾਲ ਦਿਨ ਦਿਹਾੜੇ ਹਮਲਾ ਕੀਤਾ। ਦੱਸਦੀ ਕਿ ਨਿਹੰਗ ਸਿੰਘਾਂ ਦੇ ਵੱਲੋਂ ਸ਼ਰੇਆਮ ਦਿਨ ਦਿਹਾੜੇ ਸੜਕ ਦੇ ਉੱਤੇ ਸ਼ਿਵ ਸੈਨਾ ਆਗੂ ਤੇ ਤੇਜ਼ਧਾਰ ਹਥਿਆਰਾਂ ਨਾਲ, ਕਿਰਪਾਨਾਂ ਦੇ ਨਾਲ ਵੱਡਾ ਹਮਲਾ ਕੀਤਾ ਗਿਆ। ਜਿਸ ਦੌਰਾਨ ਨਿਹੰਗ ਸਿੰਘਾਂ ਨੇ ਹਮਲਾ ਕੀਤਾ, ਉਸ ਦੌਰਾਨ ਜਿਹੜਾ ਸ਼ਿਵ ਸੈਨਾ ਆਗੂ ਉਹਦੇ ਨਾਲ ਪਿੱਛੇ ਸੁਰੱਖਿਆ ਗਾਰਡ ਵੀ ਬੈਠਾ ਹੁੰਦਾ। ਨਿਹੰਗ ਸਿੰਘਾਂ ਦੇ ਵੱਲੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਨੂੰ ਪਹਿਲਾਂ ਘੇਰਿਆ ਜਾਂਦਾ ਹੈ ਤੇ ਫਿਰ ਉਸ ਦੇ ਉੱਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਜਾਂਦਾ। ਕਿ ਜਿਹੜੇ ਨਿਹੰਗ ਸਿੰਘ ਨੇ, ਇਹ ਨਿਹੰਗਾਂ ਦੇ ਬਾਣੇ ਦੇ ਵਿੱਚ ਹੁੰਦੇ ਨੇ, ਨਿਹੰਗਾਂ ਦੇ ਬਾਣੇ ਦੇ ਵਿੱਚ ਇਹਨਾਂ ਨੇ ਕੱਪੜੇ ਪਾਏ ਹੋਏ, ਜਿਸ ਤਰ੍ਹਾਂ ਉਹਨੂੰ ਘੇਰਿਆ ਜਾਂਦਾ ਤੇ ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਕੀਤਾ ਜਾਂਦਾ। ਫਿਲਹਾਲ ਉਸ ਨੂੰ ਜਿਹੜਾ ਸ਼ਿਵ ਸੈਨਾ ਆਗੂ ਆ, ਉਹਨੂੰ ਲੁਧਿਆਣਾ ਦੇ ਡੀ
ਏਸੀਪੀ ਸੈਂਟਰਲ ਧੰਨਵਾਦ, ਲੁਧਿਆਣਾ ਕਮਿਸ਼ਨਰ ਧੰਨਵਾਦ, ਕੁਲਦੀਪ ਚਹਿਲ ਧੰਨਵਾਦ,
ਐਸਐਸ ਸੈਂਟਰ ਮੁਰਦਾਬਾਦ! ਐਸਐਸ ਸੈਂਟਰ ਮੁਰਦਾਬਾਦ! ਐਸਐਸ ਸੈਂਟਰ ਮੁਰਦਾਬਾਦ! ਐਸਐਸ ਸੈਂਟਰ ਮੁਰਦਾਬਾਦ!
ਸਾਡੇ ਸ਼ਿਵ ਸੈਨਾ Punjab ਦੇ ਟਕਸਾਲੀ ਲੀਡਰ ਨੇ ਸੰਦੀਪ ਥਾਪਰ ਗੋਰਾ ਜੀ, ਉਹ ਅੱਜ ਸਮੇਂਦਰ ਟਰਸਟ ਦੇ ਫੰਕਸ਼ਨ ਤੇ ਆਏ ਸੀਗੇ। ਕੁਝ ਸ਼ਰਾਰਤੀ ਅਨਸਰਾਂ ਨੇ ਕੇਸਧਾਰੀ ਨੀਲਾ ਬਾਣਾ ਪਾਇਆ ਸੀ, ਕਿਰਪਾਨਾਂ ਮਾਰ ਕੇ ਸਾਡਾ ਭਰਾ ਛਿਲਤਾ, ਕਿਰਪਾਨਾਂ ਸਿਰ ਤੇ, ਬਾਹਾਂ ਵੱਢਤੀਆਂ, ਪੇਟ ਵੱਢਤਾ। ਕੰਡੀਸ਼ਨ ਸੀਰੀਅਸ ਹੈ, ਸਿਰ ਦਾ ਬਲੱਡ ਨਹੀਂ ਰੁਕ ਰਿਹਾ।
Punjab ਪੁਲਿਸ ਕਮਿਸ਼ਨਰ ਦੀ ਇਹ ਹਦਾਇਤ ਸਾਰੀ ਕਾਰਵਾਈ ਹੈ।
ਇਹ ਸਾਰਾ ਨਿਕੰਮਾ
ਇਹ ਕੁਲਦੀਪ ਸਿੰਘ ਚਾਹਲ ਨੇ ਸਾਡੇ ਕਾਨੂੰਨ ਵਾਪਸ ਕਰਾਏ ਆ ਸਾਡਾ ਬੰਦਾ ਮਰਵਾਉਣ ਵਾਸਤੇ।
ਨਿਕੰਮਾ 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 ਲੁਧਿਆਣਾ ਪੁਲਿਸ ਕਮਿਸ਼ਨਰ, ਜਿਹੜਾ ਆਪਣੀ ਫੀਲਿੰਗ ਡੀਜੀਪੀ ਨਾਲੋਂ ਵੱਧ ਲੈਂਦਾ ਆ, ਜਿਹੜਾ ਸੀਐਮ ਭਗਵੰਤ ਮਾਨ ਕਹਿੰਦਾ ਮੈਂ ਸੀਐਮ ਆ, ਸੀਐਮ ਕੋ ਸੀਐਮ ਨਹੀਂ, ਮੈਂ ਸੀਐਮ ਆ, ਮੈਂ ਲੁਧਿਆਣਾ ਸ਼ਹਿਰ ਦਾ ਬਾਪ ਆ।
ਆ ਹਿੰਦੂਆਂ ਦਾ ਖੂਨ ਆ, ਹਿੰਦੂਆਂ ਦਾ ਖੂਨ ਆ।
ਇਹ ਹਿੰਦੂਆਂ ਦਾ ਖੂਨ ਹੈ ਲੁਧਿਆਣੇ 'ਚ।
ਇਹ ਸਾਡਾ ਬੰਦਾ ਜਾਣ ਕੇ ਮਰਵਾਇਆ ਇਹ ਲੁਧਿਆਣਾ ਪੁਲਿਸ ਕਮਿਸ਼ਨਰ ਨੇ ਮਰਵਾਇਆ।
ਇਹ ਰੋਡ ਕਿਹੜਾ? ਇਹ ਰੋਡ ਕਿਹੜਾ?
ਪੁਲਿਸ ਕਮਿਸ਼ਨਰ ਤੁਰੰਤ ਸਸਪੈਂਡ ਕੀਤਾ ਜਾਵੇ, ਏਸੀਪੀ ਸੈਂਟਰਲ ਤੁਰੰਤ ਸਸਪੈਂਡ ਕੀਤੀ ਜਾਵੇ, ਤਾਂ ਹਿੰਦੂ ਸ਼ਾਂਤ ਬੈਠਣਗੇ, ਨਹੀਂ ਤਾਂ ਹਿੰਦੂ ਸ਼ਾਂਤ ਸਾਡਾ ਪੂਰਾ Punjab, ਸ਼ਿਵ ਸੈਨਾ Punjab ਪੂਰਾ ਲੁਧਿਆਣਾ ਇਕੱਠਾ ਹੋਊਗਾ।
ਅਸੀਂ ਪੂਰਾ ਖਿਲਾਰਾ ਪਾ ਦਿਆਂਗੇ, ਮੈਂ ਦੱਸਾਂ।
ਭਗਵੰਤ ਮਾਨ ਸੀਐਮ ਦੇ ਉੱਧਰੋਂ ਅਸਤੀਫਾ ਦੇਣ ਹੁਣੀ।
ਅਸਤੀਫਾ ਦੇ ਪੁਲਿਸ ਕਮਿਸ਼ਨਰ ਲੁਧਿਆਣਾ।
ਇਹ ਅੱਤਵਾਦੀਆਂ ਦੇ ਟਾਈਮ ਦਾ ਖੂਨ 84 ਦਾ ਪੈਂਦਾ
ਇਹ ਪਿੰਡਰਾਂ ਵਾਲੇ ਕੁੱਤੇ
Punjab
ਪੈਂਦਾ ਹੁੰਦਾ ਪਿਆ ਖੂਨ।
ਦੀ ਲੈਣ ਇਹ ਪਿੰਡਰਾਂ
ਇੱਕ ਘੰਟਾ, ਇੱਕ ਘੰਟਾ,
ਇਹਦੀ ਭੇਡਾਂ, ਇਹਦੀ Punjab ਚ ਭੇਡਾਂ ਬੱਕਰੀਆਂ
ਵਾਲਿਆਂ ਦੀ।
ਇੱਕ ਘੰਟਾ, ਇੱਕ ਘੰਟਾ ਲੁਧਿਆਣਾ ਪੁਲਿਸ ਨਹੀਂ ਆਈ, ਇੱਕ ਘੰਟਾ।
ਕੱਢ ਦੋ ਜਿੱਥੇ ਮਰਜ਼ੀ ਸਾਨੂੰ ਜਾ ਕੇ। ਹੈ ਇਹਦੀ Punjab ਚ ਭੇਡਾਂ ਬੱਕਰੀਆਂ
ਇਹ ਜਿਹੜੀ ਏਸੀਪੀ
ਇਹ ਸਿੱਧੇ ਆ ਕੇ ਸਾਡੀ ਛਾਤੀ ਦੇ ਵਿੱਚ ਲੱਗੇ।
ਹਿੰਦੂ ਨਹੀਂ ਵੀ ਅਸੀਂ ਹਿੰਦੂ ਭੇਡਾਂ ਬੱਕਰੀਆਂ Punjab ਚ।
ਇਹ ਪੇਟ ਦੇ ਪਿੱਛੋਂ ਮਾਰ ਕੇ ਪਿਆ, ਪਿੱਛੋਂ ਮਾਰ ਕੇ ਪਿਆ।
ਮੈਂ ਪੁੱਛਣਾ ਚਾਹੁੰਦਾ Punjab ਦੀ ਸਰਕਾਰ ਨੂੰ ਵੀ ਅਸੀਂ ਭੇਡਾਂ ਬੱਕਰੀਆਂ।
ਇਹ ਕੋਂਡਲ ਸਾਹਿਬ, ਇੱਕ ਮਿੰਟ, ਇੱਕ ਗੱਲ ਹੋਰ ਸੁਣੋ, ਸੀਰੀਅਸ ਗੱਲ ਸੁਣੋ।
ACP central ਨੇ ਜਿਹੜੇ ਮੈਡਮ ਨੇ, ਉਹ ਆਪਦੀ ਫੀਲਿੰਗ ਹੈ ਤੇ ਲੁਧਿਆਣਾ ਸੀਪੀ ਸਾਹਿਬ ਜਿਹੜੀ ਫੀਲਿੰਗ ਹੈ, ਉਹ ਡੀਜੀਪੀ ਸਾਹਿਬ ਨਾਲੋਂ ਵੱਧ ਲੈਂਦੇ ਆ। ਉਹ ਕਹਿੰਦੇ ਸੀਐਮ ਭਗਵੰਤ ਮਾਨ ਮਾਲਕ ਥੋੜੀ ਹੈ, ਮਾਲਕ ਤਾਂ ਮੈਂ ਆ, ਮੈਂ ਮਾਲਕ ਹਾਂ ਜ਼ਿਲ੍ਹੇ ਦਾ। ਭਗਵੰਤ ਮਾਨ ਕੌਣ ਹੈ, ਡੀਜੀਪੀ ਕੌਣ ਹੈ? ਇਹੋ ਜਿਹੀਆਂ ਸ਼ਬਦਾਵਲੀ ਬੋਲਣ ਵਾਲੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ, ਇਹ ਨਤੀਜਾ ਤੁਹਾਡੇ ਫੇਕ ਐਨਕਾਊਂਟਰ ਕੀਤੇ ਹੋਏ, ਇਹ ਨਤੀਜਾ ਸਿਰਫ ਝੂਠੀ ਵਾਹ ਵਾਹ ਲੈਣ ਦੇ ਚੱਕਰ 'ਚ, ਇਹ ਨਤੀਜਾ ਹਿੰਦੂਆਂ ਦੇ ਲਈ। ਅੱਜ ਲੁਧਿਆਣਾ ਸ਼ਹਿਰ ਦਾ ਐਡਾ ਵੱਡਾ 5 ਕਦਮਾਂ ਦੇ ਚੌਂਕੀ, 10 ਕਦਮਾਂ ਦੇ ਏਸੀਪੀ ਸੈਂਟਰਲ ਦਫ਼ਤਰ,
ਫਿਰ ਵੀ ਪੁਲਿਸ ਘੰਟੇ ਬਾਅਦ ਆਈ।
ਫਿਰ ਘੰਟੇ ਬਾਅਦ ਉਹ ਮੈਂ ਇਹਨਾਂ ਨਾਲੋਂ ਉਹ ਸੱਚੋ ਵਧੀਆ ਆ ਇਹਨਾਂ ਨਾਲੋਂ।
ਨਹੀਂ, ਇਹ ਜੰਗਲ ਆਇਆ, ਜੰਗਲ ਆਇਆ।
ਦੇਖੋ ਜੀ, ਅੱਜ ਮੇਰਾ ਨਾਮ ਹਰਕੀਰਤ ਸਿੰਘ ਖੁਰਾਣਾ ਹੈ, ਮੈਂ ਰਾਸ਼ਟਰੀ ਪ੍ਰਧਾਨ ਸਿੱਖ ਸੰਗਤ ਵਿੰਗ ਸ਼ਿਵ ਸੈਨਾ ਹਿੰਦ ਆ।
ਸਰ, ਕੀ ਨਾਮ ਆ, ਸ਼ੁਭ ਨਾਮ?
ਇੱਥੇ ਅਸੀਂ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਆ ਰਹੇ ਸੀਗੇ। ਸੰਦੀਪ ਗੋਰਾ ਥਾਪਰ ਜੀ, ਇਹ ਹੈਗੀ ਜੀ ਸਿਵਲ ਹਸਪੀਟਲ, ਸਿਵਲ ਹਸਪੀਟਲ ਹੈ। ਇੱਥੇ ਅਸੀਂ ਮੱਥਾ ਟੇਕਣ ਆਏ ਸੀਗੇ। ਰਵਿੰਦਰ ਅਰੋੜਾ ਜੀ ਦੀ ਬਰਸੀ ਹੈ, ਬੀਜੇਪੀ ਦੇ ਸੀਨੀਅਰ ਆਗੂ ਸੀਗੇ। ਤੇ 10-10 ਮਿੰਟ ਦਾ ਸਾਡਾ ਫਰਕ ਪਿਆ। 10 ਮਿੰਟ ਪਹਿਲਾਂ ਸੰਦੀਪ ਗੋਰਾ ਥਾਪਰ ਜੀ ਇੱਥੋਂ ਮੱਥਾ ਟੇਕ ਕੇ ਨਿਕਲੇ ਸੀ, ਜੋ ਸ਼ਿਵ ਸੈਨਾ ਬਹੁਤ ਟਕਸਾਲੀ ਨੇਤਾ ਸੀ, ਲੀਡਰ ਸੀਗੇ। ਤੇ ਇੱਥੇ ਹੀ ਉਹਨਾਂ ਨੂੰ ਬਾਹਰ ਜਦੋਂ ਬਾਹਰ ਨਿਕਲੇ, ਨਾਲ ਹੀ ਤਿੰਨ ਚਾਰ ਨਿਹੰਗਾਂ ਨੇ, ਜੋ ਦੱਸਿਆ ਸਾਨੂੰ, ਉਹਨਾਂ ਨੇ ਬਹੁਤ ਜ਼ਬਰਦਸਤ ਕਿਰਪਾਨਾਂ ਮਾਰੀਆਂ, ਮਤਲਬ ਕਿ ਮਾਰਨ ਦੀ ਨੀਅਤ ਨਾਲ ਹੀ ਆਏ ਸੀ। ਇੱਕ ਗਨਮੈਨ ਉਹਨਾਂ ਨਾਲ ਮੌਜੂਦ ਸੀਗਾ, ਜਿਹਦੀ ਬਦੌਲਤ ਉਹ ਅੱਜ ਉਹਨਾਂ ਦਾ ਬਚਾਅ ਹੋ ਗਿਆ, ਪਰ 80% ਉਹਨਾਂ ਨੂੰ ਘਾਇਲ ਕਰ ਦਿੱਤਾ ਗਿਆ ਸੰਦੀਪ ਗੋਰਾ ਥਾਪਰ ਜੀ ਨੂੰ। ਉਹਨਾਂ ਨੂੰ ਹੁਣ ਸਿਵਲ ਹਸਪੀਟਲ ਤੋਂ ਸੀਐਮਸੀ ਰੈਫਰ ਕੀਤਾ ਹੈ।
ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ ਸੀ।
ਪਹਿਲਾਂ ਲਿਆਂਦਾ ਗਿਆ ਸਿਵਲ ਹਸਪੀਟਲ ਵਾਲਿਆਂ ਨੇ ਸੀਐਮਸੀ ਰੈਫਰ ਕੀਤਾ ਜੀ ਉਹਨਾਂ ਨੂੰ। ਤੇ ਮੈਂ ਇੱਕ ਇਹੀ ਗੱਲ ਕਹਿਣੀ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ Punjab ਦੇ ਡੀਜੀਪੀ ਸਾਹਿਬ ਨੂੰ ਅਤੇ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਜਿਹੜਾ ਥ੍ਰੈਟ ਪਰਸਨ ਹੈ, ਜਿਹਨੂੰ ਲੋੜ ਹੈ, ਜਿਹਦੀ ਏਜੰਸੀਆਂ ਨੇ ਰਿਪੋਰਟਾਂ ਦਿੱਤੀਆਂ ਨੇ, ਤਾਂ ਹੀ ਗਨਮੈਨ ਸਰਕਾਰ ਨੇ ਲਾਏ ਸੀ, ਜਿਹਨੂੰ ਲੋੜ ਹੈ ਉਹਨੂੰ ਗਨਮੈਨ ਦਿਓ, ਬਾਕੀ ਜਿਹਨੂੰ ਨਹੀਂ ਲੋੜ ਤੁਸੀਂ ਉਹਨੂੰ ਵਾਪਸ ਲੈ ਲਓ, ਕੋਈ ਚੱਕਰ ਨਹੀਂ ਹੈਗਾ। ਪਰ ਬਟ ਇਸ ਤਰ੍ਹਾਂ ਦੇ ਜਿਹੜੇ ਥ੍ਰੈਟ ਪਰਸਨ ਨੇ, ਜਿਹੜਾ ਵੀ ਥ੍ਰੈਟ ਪਰਸਨ ਹੈ, ਜਾਂ ਮੈਂ ਜਾਂ ਨਿਸ਼ਾਂਤ ਸ਼ਰਮਾ ਜੀ ਨੇ ਜਾਂ ਸੰਦੀਪ ਗੋਰਾ ਥਾਪਰ ਜੀ ਜਿਨ੍ਹਾਂ ਨੂੰ ਲੱਗੀਆਂ, ਜਿਨ੍ਹਾਂ ਨੂੰ ਅੱਜ ਘਾਇਲ ਕੀਤਾ, ਇਹਨਾਂ ਤੋਂ ਸੁਰੱਖਿਆ ਨਹੀਂ ਹਟਾਣੀ ਚਾਹੀਦੀ ਜਿਨ੍ਹਾਂ ਜਿਹੜੇ ਥ੍ਰੈਟ ਪਰਸਨ ਹੈ।
ਹਾਲਤ ਕਿਵੇਂ ਆ? ਸਭ ਤੋਂ ਪਹਿਲਾਂ ਹਾਲਤ ਕਿਵੇਂ?
ਹੱਲ ਇਹ ਹੈ, ਇਹਨਾਂ ਦੀ ਹਾਲਤ ਹੁਣ 80% ਘਾਇਲ ਕੀਤਾ ਪਿਆ ਜੀ, ਬਹੁਤ ਜ਼ਿਆਦਾ ਮਾੜੀ ਹਾਲਤ।
ਹਾਲਤ ਕਿਵੇਂ ਆ? ਮੌਕੇ ਤੇ ਪੁਲਿਸ ਪਹੁੰਚ ਗਈ,
ਪੁਲਿਸ ਪਹੁੰਚੀ ਹੈ ਜੀ, ਐਸਪੀ ਸਾਹਿਬ ਵੀ ਆਏ ਨੇ, ਐਸਪੀ ਸਾਹਿਬ ਵੀ ਆਏ ਨੇ, ਜਾਂਚ ਕੀਤੀ ਜਾ ਰਹੀ, ਪਰ ਹਾਲੇ ਨਿਹੰਗ ਹੱਥ ਨਹੀਂ ਆਏ।
ਜਾਂਚ ਕੀਤੀ ਜਾ ਰਹੀ ਹੈ, ਪਰ ਕੋਈ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਕੋਈ ਗ੍ਰਿਫਤਾਰੀ ਨਹੀਂ। ਅਸੀਂ ਕਹਿੰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ। ਉਹਨਾਂ ਦੇ ਹੌਸਲੇ ਬੁਲੰਦ ਹੋ ਗਏ, ਜਿੰਨਾ ਇਹ ਅਖਬਾਰਾਂ 'ਚ ਟੀਵੀਆਂ ਦੇ ਰਹੇ ਨੇ, ਉਹਦੀ ਸੁਰੱਖਿਆ ਲਾ ਲਈ, ਉਹਦੀ ਲਾ ਲਈ, ਇਹ ਉਹਨਾਂ ਹੀ ਉਹਨਾਂ ਗੈਂਗਸਟਰਾਂ ਦੇ ਜਿਹੜੇ ਅੱਤਵਾਦੀ ਮਾਈਂਡਡ ਲੋਕ ਨੇ, ਇਹਨਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ। ਇਸ ਤਰ੍ਹਾਂ ਦੀ
ਇਹ ਕੀ ਵਜ੍ਹਾ ਕੀ ਹੈ ਜਿਹੜੀ ਇਹ ਤਲਵਾਰਾਂ ਨਾਲ ਤੁਸੀਂ ਕਹਿ ਰਹੇ?
ਇਹੀ ਬਈ ਸ਼ਿਵ ਸੈਨਾ ਨਾਲ ਤਾਂ ਤੁਹਾਨੂੰ ਪਤਾ ਹੀ ਹੈ, ਸ਼ਿਵ ਸੈਨਾ ਨਾਲ ਤਾਂ ਜਿਹੜਾ ਕੋਈ ਬੋਲਦਾ ਹੈ ਅੱਤਵਾਦ ਦੇ ਖਿਲਾਫ ਬੋਲਦਾ, ਜਿਹੜਾ ਖਾਲਿਸਤਾਨ ਦੇ ਖਿਲਾਫ ਬੋਲਦਾ, ਜਿਹੜਾ ਦੇਸ਼ ਹਿੱਤ ਦੀ ਆਵਾਜ਼ ਚੱਕਦਾ, ਉਹਨੂੰ ਇਹ ਲੋਕ ਇਸ ਤਰ੍ਹਾਂ ਹੀ ਪਰੇਸ਼ਾਨ ਕਰਦੇ ਨੇ, ਉਹਨੂੰ ਇੱਦਾਂ ਹੀ ਮਾਰਨ ਦੀਆਂ ਸਾਜ਼ਿਸ਼ਾਂ ਮੌਕੇ ਲੱਭਦੇ ਨੇ। ਗਨਮੈਨ ਦੇ ਸਰਕਾਰੀ ਮੁਲਾਜ਼ਮ ਦੇ ਹੁੰਦਿਆਂ ਮਾਰਤਾ, ਅਟੈਕ ਕਰਤਾ, ਤੇ ਜੇ ਨਹੀਂ ਹੁੰਦਾ ਫਿਰ ਤਾਂ ਅੱਜ ਖਤਮ ਸੀ ਕੰਮ ਬਿਲਕੁਲ।
ਇਹ ਇਕੱਲੇ ਥਾਪਰ ਸਾਹਿਬ ਤੇ ਹੀ ਹਮਲਾ ਹੋਇਆ ਜਾਂ?
ਹਾਂ, ਇਕੱਲੇ ਥਾਪਰ ਸਾਹਿਬ ਤੇ ਹੀ ਹੋਇਆ ਜੀ, ਥਾਪਰ ਸਾਹਿਬ ਤੇ ਹੀ ਹੋਇਆ, ਇਕੱਲੇ ਇਕੱਲੇ ਨੂੰ ਲੱਭ ਕੇ ਇਦਾਂ ਹੀ ਕਰਦੇ ਆ ਜੀ। ਤੁਹਾਨੂੰ ਪਤਾ ਹੀ ਉਹਨਾਂ ਦਾ ਲੋਕੇਸ਼ਨਾਂ ਸਭ ਦੀਆਂ ਟਰੇਸ ਹੁੰਦੀਆਂ ਨੇ।
ਮਿਸਟਰ ਸੰਜੀਵ ਥਾਪਰ ਨੇ ਸ਼ਿਵ ਸੈਨਾ ਦੇ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਉਹ ਕਿਤੇ ਫੰਕਸ਼ਨ ਤੇ ਇੱਥੇ ਆ ਰਹੇ ਸੀਗੇ ਤੇ ਹਸਪਤਾਲ ਦੇ, ਸਿਵਲ ਹਸਪਤਾਲ ਦੇ ਬਾਹਰ ਹੀ ਆ ਪੁਰਾਣੀ ਜੇਲ੍ਹ ਰੋਡ ਵੱਜਦੀ ਆ, ਉੱਥੇ ਕੋਈ ਨਿਹੰਗਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਬੰਦੇ ਸੀਗੇ, ਉਹਨਾਂ ਨੇ ਉਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਜੀ। ਤੇ ਉਹਨਾਂ ਨੂੰ ਫਿਲਹਾਲ ਜਿੰਨਾ ਸਾਨੂੰ ਪਤਾ ਲੱਗਾ ਕਿ ਸਿਵਲ ਹਸਪਤਾਲ ਲਿਆਂਦਾ ਸੀਗਾ, ਹੁਣ ਉਹਨਾਂ ਨੂੰ ਡੀਐਮਸੀ ਲੈ ਗਏ ਨੇ। ਉਹ ਹੁਣ ਤੱਕ ਉਹ ਸਟੇਬਲ ਨੇ, ਬਾਕੀ ਜੋ ਵੀ ਬਿਆਨ ਦੇਣਗੇ ਉਸ ਤਰ੍ਹਾਂ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਰੈੱਡ ਅਲਰਟ ਅਸੀਂ ਮਤਲਬ ਨਾਕੇ ਅਲਰਟ ਕਰਾਤੇ ਆ ਤੇ ਜਲਦੀ ਉਹਨਾਂ ਨੂੰ ਅਰੈਸਟ।
ਸਰ, ਕਿਹਾ ਜਾ ਰਿਹਾ ਕਿ ਕੀਤਾ ਗਿਆ, ਕਿੰਨੇ ਕੁ ਲੋਕ ਸੀ?
ਕਿੰਨੇ ਕੁ ਸਰ ਸੀਗੇ ਲੋਕ
ਕਿਹੜੇ ਜੀ?
ਜਿਨ੍ਹਾਂ ਨੇ ਹਮਲਾ ਕੀਤਾ।
ਵੇਖੋ, ਤਿੰਨ ਤੋਂ ਚਾਰ ਬੰਦੇ ਦੱਸਦੇ ਜੀ।
ਜੀ, ਇਹ ਹਮਲਾ ਕਿਉਂ ਕੀਤਾ ਗਿਆ, ਕੁਝ ਪਤਾ
ਇਹ ਕੁਝ ਪਤਾ ਨਹੀਂ, ਇਹ ਤੇ ਹੁਣ ਉਹੀ ਦੱਸਣਗੇ ਨਾ। ਹਾਂਜੀ।
ਸਰ, ਕਿਹਾ ਜਾ ਰਿਹਾ ਐਕਟਿਵਾ ਵੀ ਜਿਹੜੀ ਹੈ ਗੋਰੇ ਥਾਪਰ ਦੀ ਲੈ ਕੇ ਭੱਜੇ ਆ।
ਦੱਸਿਆ ਇਹੀ ਹੈ ਜੀ।
ਸਰ, ਸਿਕਿਉਰਿਟੀ ਨਾਲ ਸੀ?
ਹਾਂਜੀ, ਗਨਮੈਨ ਨਾਲ ਸੀਗਾ।
ਕਿੰਨੇ ਗਨਮੈਨ ਸੀਗੇ ਜੀ?
ਗਨਮੈਨ ਇੱਕ ਫਿਲਹਾਲ ਦੱਸਦੇ ਆ ਵੀ ਨਾਲ ਸੀਗਾ
ਜੀ। ਉਹ ਕਿੱਥੇ ਨੇ ਸਰ ਉਹ?
ਉਹ ਹੁਣ ਪਤਾ ਮਿਲਦੇ ਆ ਜੀ, ਮੈਂ ਤਾਂ ਮਿਲਿਆ ਨਹੀਂ, ਮੈਂ ਤੇ ਹੁਣ ਆਇਆ।
ਮੌਕੇ ਤੇ ਜਾਂਚ ਕਰ ਰਹੇ ਹੋ?
ਹਾਂਜੀ, ਮੌਕੇ ਤੇ ਜਾਂਚ ਕਰ ਰਹੇ ਆ, ਜਿਹੜੀ ਵੀ ਗੱਲ ਹੋਰ ਸਾਹਮਣੇ ਆਏਗੀ ਤੁਹਾਨੂੰ ਜ਼ਰੂਰ ਦੱਸੀ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਕੱਢ ਰਹੇ ਆ ਜੀ, ਦੇਖ ਰਹੇ ਆ ਜੀ।
ਕਿਹਾ ਇਹ ਵੀ ਜਾ ਰਿਹਾ ਜੀ ਕਿ ਮੁਲਾਜ਼ਮ ਦਾ ਜਿਹੜਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਨੇ ਆਪਣਾ ਬਚਾਅ
ਹੁਣ ਵੇਖੋ, ਮੈਨੂੰ ਮਿਲੇਗਾ ਤੇ ਮੈਂ ਤੁਹਾਨੂੰ ਫੇਰ ਹੀ ਦੱਸਾਂਗਾ ਜੀ। ਜਿੰਨੀ ਕੁ ਮੈਨੂੰ ਗੱਲ ਪਤਾ ਸੀ ਤੁਹਾਨੂੰ ਦੱਸ ਦਿੱਤੀ ਆ। ਬਾਕੀ ਹਾਲਤ ਸਟੇਬਲ ਆ ਜੀ, ਫਿਲਹਾਲ ਸਟੇਬਲ ਨੇ, ਬੋਲ ਰਹੇ ਨੇ। ਹਾਂਜੀ।
ਠੀਕ ਹੈ, ਧੰਨਵਾਦ।
ਮੁਲਾਜ਼ਮ ਕੋਲ ਰਿਵਾਲਵਰ ਸੀ ਕਿ ਪੁਲਿਸ ਰਿਵਾਲਵਰ?
ਮੈਨੂੰ ਮਿਲੇਗਾ ਜੀ, ਮੈਂ ਉਹਨੂੰ ਦੱਸਾਂਗਾ ਕੀ ਗੱਲ, ਮੈਂ ਕੀ ਵੈਪਨ ਕਿਹੜਾ ਸੀਗਾ ਉਹਨਾਂ ਕੋਲ।
ਠੀਕ ਹੈ, ਠੀਕ, ਓਕੇ।
ਪਹੁੰਚੇ ਹਿੰਦੂ ਜਥੇਬੰਦੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਪੁਲਿਸ ਪ੍ਰਸ਼ਾਸਨ ਅਤੇ Punjab ਸਰਕਾਰ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ। ਉਹਨਾਂ ਦਾ ਕਹਿਣਾ ਕਿ ਸਾਡੇ ਆਗੂਆਂ ਨੂੰ ਬੋਲਣ ਤੱਕ ਦਾ ਅਧਿਕਾਰ ਨਹੀਂ, ਦਿਨ ਦਿਹਾੜੇ ਸਾਡੇ ਸ਼ਿਵ ਸੈਨਾ ਆਗੂਆਂ ਉੱਤੇ ਹਮਲੇ ਹੋ ਰਹੇ ਨੇ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਜਿਹੜਾ ਸ਼ਿਵ ਸੈਨਾ ਆਗੂ ਆ ਸੰਦੀਪ ਥਾਪਰ, ਉਹਦੀ ਜਿਹੜੀ ਹਾਲਤ ਹਜੇ ਸਥਿਰ ਆ, ਉਹਨੂੰ ਲੁਧਿਆਣਾ ਦੇ ਡੀਐਮਸੀ ਦਾਖਲੇ ਦੇ ਵਿੱਚ ਭਰਤੀ ਕਰਾਇਆ ਗਿਆ। ਫਿਲਹਾਲ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਂਦੀ। ਜਿਹੜਾ ਸੁਰੱਖਿਆ ਗਾਰਡ ਆ ਉਹਨੇ ਹੀ ਮਸਾਂ ਆਪਣੀ ਜਾਨ ਬਚਾ ਕੇ ਨਿਕਲਿਆ। ਜਿਸ ਤਰ੍ਹਾਂ ਸੁਰੱਖਿਆ ਗਾਰਡ ਤੋਂ ਸਾਰੀ ਜਿਹੜੀ ਜਾਣਕਾਰੀ ਲਈ ਜਾਵੇਗੀ, ਉਸ ਤੋਂ ਬਾਅਦ ਸਾਰੀ ਇਹ ਕਾਰਵਾਈ। ਪਹੁੰਚੇ ਹਿੰਦੂ ਜਥੇਬੰਦੀ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਅਤੇ ਪੁਲਿਸ ਪ੍ਰਸ਼ਾਸਨ ਅਤੇ Punjab ਸਰਕਾਰ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ। ਉਹਨਾਂ ਦਾ ਕਹਿਣਾ ਕਿ ਸਾਡੇ ਆਗੂਆਂ ਨੂੰ ਬੋਲਣ ਤੱਕ ਦਾ ਅਧਿਕਾਰ ਨਹੀਂ, ਦਿਨ ਦਿਹਾੜੇ ਸਾਡੇ ਸ਼ਿਵ ਸੈਨਾ ਆਗੂਆਂ ਉੱਤੇ ਹਮਲੇ ਹੋ ਰਹੇ ਨੇ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਜਿਹੜਾ ਸ਼ਿਵ ਸੈਨਾ ਆਗੂ ਆ ਸੰਦੀਪ ਥਾਪਰ, ਉਹਦੀ ਜਿਹੜੀ ਹਾਲਤ ਹਜੇ ਸਥਿਰ ਆ, ਉਹਨੂੰ।